ਲੇਟ ਤਾਂ ਨਹੀਂ ਹੋ ਗਿਆ ਮੈਂ? ਤੈਨੂੰ ਪਤਾ ਹੈ, ਹਿੰਮਤ ਜੀ ਕਰਕੇ ਮੈਂ ਆ ਤਾਂ ਗਿਆ। ਮੈਂ ਨਾ ਤੇਰੇ ਨਾਲ ਇੱਕ ਗੱਲ ਵੀ ਕਰਨੀ ਸੀ। ਉਹ ਜਿਹੜੀ ਫੋਟੋ ਸੀ ਨਾ, ਉਹ ਮੈਂ ਹੀ ਭੇਜੀ ਸੀ। ਉਹਨਾਂ ਦਾ ਤਾਂ ਨਾਮ ਹੀ ਲਿਖਤਾ। ਤੇ ਮੈਨੂੰ ਤਾਂ ਨਾ ਤੇਰੇ ਨਾਲ ਗੱਲ ਕਰਦੇ ਨੂੰ ਵੀ ਸੰਗ ਆਉਂਦੀ ਹੈ। ਨਜ਼ਰ ਮਿਲਾਉਣ ਦੀ ਗੱਲ ਤਾਂ ਬੜੀ ਦੂਰ ਦੀ ਹੈ। ਆ ਦੇਖ, ਮੈਂ ਨਾ ਤੇਰੇ ਲਈ ਚੂੜਾ ਲੈ ਕੇ ਆਇਆ, ਜਿਹੜਾ ਤੂੰ ਉਸ ਦਿਨ ਪਸੰਦ ਕੀਤਾ ਸੀ। ਮੈਨੂੰ ਕੱਲ ਪੈਸੇ ਮਿਲੇ ਸੀ। ਆ ਲੈ, ਤੂੰ ਹੱਥਾਂ 'ਚ ਪਾ ਕੇ ਤਾਂ ਦੇਖ। ਕੀ ਗੱਲ, ਚੂੜਾ ਪਸੰਦ ਨਹੀਂ ਆਇਆ ਹੈ? ਚੱਲ ਕੋਈ ਨਾ, ਤੂੰ ਗੁੱਸੇ ਨਾ ਹੋ, ਆਪਾਂ ਹੋਰ ਲੈ ਲਾਂਗੇ। ਕੀ ਗੱਲ ਪ੍ਰੀਤ, ਬੋਲਦੀ ਨਹੀਂ ਤੂੰ ਮੇਰੇ ਨਾਲ? ਕੀ ਗੱਲ, ਗੁੱਸੇ ਹੈ? ਪ੍ਰੀਤ, ਪ੍ਰੀਤ, ਕੁਛ ਤਾਂ ਬੋਲ ਪੈ ਯਾਰ। ਹੈਂ ਪ੍ਰੀਤ?
ਜੱਸੇ, ਅੱਜ ਆਪਣੇ ਰਿਸ਼ਤੇ ਨੂੰ ਪੂਰੇ ਚਾਰ ਸਾਲ ਹੋ ਗਏ ਆ। ਆਪਣੇ ਨਾਲ ਦਿਆਂ ਨੇ ਦੇਖ ਲਾ, ਆਪਦੇ ਆਪਦੇ ਜਵਾਕਾਂ ਦੀਆਂ ਲੋਹੜੀਆਂ ਵੀ ਮਨਾ ਲੀਆਂ, ਪਰ ਇੱਕ ਤੂੰ ਐ ਜਿਹਨੇ ਹਜੇ ਤੱਕ ਘਰੇ ਗੱਲ ਹੀ ਨਹੀਂ ਕੀਤੀ।
ਓ ਯਾਰ ਤੂੰ ਤਾਂ ਐਵੇਂ ਹੀ ਕਰੀ ਜਾਨੀ ਐ। ਸਾਡੇ ਵਾਲੇ ਤਾਂ ਮਿੱਠੇ ਪਤਾਸੇ ਨੇ, ਸੋਡੇ ਵਾਲੇ ਅਖਰੋਟ ਨੇ, ਉਹ ਸੋਚ ਕਿਵੇਂ ਫੁੱਟਣਗੇ।
ਸਾਡੇ ਵਾਲੇ ਅਖਰੋਟਾਂ ਨੂੰ ਤਾਂ ਮੈਂ ਆਪੇ ਹੀ ਮਨਾ ਲੂੰਗੀ। ਘਰੇ ਜਾ ਕੇ ਮੈਂ ਤਾਂ ਅੱਜ ਕਹਿ ਹੀ ਦੇਣਾ ਵੀ ਜੇ ਮੈਂ ਵਿਆਹ ਕਰਵਾਉਣਾ ਹੈ ਤਾਂ ਸਿਰਫ ਜੱਸੇ ਨਾਲ, ਨਹੀਂ ਮੈਂ ਤਾਂ ਕਰਵਾਉਣਾ ਹੀ ਨਹੀਂ, ਛੜੀ ਹੋਈ ਮਰ ਜੂ।
ਉਹ ਲੈ ਐਵੇਂ ਥੋੜੀ ਪ੍ਰੀਤ ਤੈਨੂੰ ਛੜੀ ਮੰਨ ਦਿੰਨੇ ਆ। ਤੂੰ ਟੈਨਸ਼ਨ ਨਾ ਲੈ, ਵਿਆਹ ਤਾਂ ਤੇਰਾ ਮੇਰੇ ਨਾਲ ਹੀ ਹੋਊਗਾ।
ਹੁਣ ਚੱਲ ਪਾ ਭੈਣੇ, ਮੈਨੂੰ ਵੀ ਘਰੋਂ ਗਾਲਾਂ ਪਵਾਏਗੀ, ਨਾਲੇ ਤੈਨੂੰ ਆਪਦੇ ਭਾਈ ਦਾ ਪਤਾ ਵੀ ਏ।
ਉਹ ਖੜ ਜਾ, ਕੀ ਹੈ ਇਹ? ਇਹਨੂੰ ਕਿਉਂ ਨਾਲ ਲੈ ਕੇ ਆਉਣੀ ਹੁੰਨੀ ਐ?
ਇਹਦੇ ਕਰਕੇ ਮਿਲਣਾ ਸੌਖਾ ਹੋ ਜਾਂਦਾ ਆਪਾਂ ਨੂੰ, ਨਹੀਂ ਮੈਨੂੰ ਕੋਈ ਨਾ ਨਿਕਲ ਦੇਣ ਘਰੋਂ ਬਾਹਰ।
ਮੈਨੂੰ ਨਾ ਸਭ ਸੁਣ ਰਿਹਾ ਹੈ।
ਉਹ ਉਹ ਤੈਨੂੰ ਨਹੀਂ ਕਹਿੰਦਾ, ਉਹ ਤਾਂ ਮੈਂ ਹੋਰ ਨੂੰ ਕਹਿੰਦਾ ਸੀ।
ਠੀਕ ਹੈ ਫਿਰ ਨੈਟ ਪੈਕ ਪਾ ਦੋ, ਮੈਂ ਰੀਲਾਂ ਦੇਖ ਲੂੰ।
ਨਾ ਤੇਰਾ ਨੈਟ ਪੈਕ ਹੀ ਮੁੱਕਿਆ ਰਹਿੰਦਾ।
ਪਾ ਦੇ ਚੁੱਪ ਕਰਕੇ, ਜੇ ਇਹਨੇ ਅਗਲੀ ਵਾਰੀ ਜਵਾਬ ਦੇਤਾ ਨਾ, ਮੈਂ ਮਿਲ ਨਹੀਂ ਸਕਦੀ ਤੈਨੂੰ।
ਚੱਲ ਭੈਣੇ।
ਪੌਣਾ ਪੌਣਾ ਬਸ ਪੰਜ ਮਿੰਟ ਖੜ ਜਾ। ਇਹਦਾ ਨਾ ਨੈਟ ਪੈਕ ਮੁੱਕਿਆ ਰਹਿੰਦਾ ਸਾਰਾ ਦਿਨ।
ਪਾ ਦੇ ਵੀਰੇ ਹੁਣ।
ਉਹ ਪੌਣਾ ਖੜ ਜਾ, ਇੱਕ ਤਾਂ ਚੁੱਪ ਨਹੀਂ ਕਰਦੀ, ਪਤਾ ਨਹੀਂ ਕੀ ਚਾਬੀ ਦੇ ਕੇ ਛੱਡੀ ਹੋਈ ਹੈ।
ਇੱਕ ਤਾਂ ਨਾ ਤੁਸੀਂ ਦੋਨੇ ਹੀ ਬਹੁਤ ਲੜਦੇ ਹੋ।
ਉਹ ਖੜ ਜਾ ਯਾਰ, ਇਹਦਾ ਨੈਟ ਪੈਕ ਪਾ ਦਾਂ ਪਹਿਲਾਂ।
ਇਹਨੂੰ ਮੌਜਾਂ ਵੈਸੇ, ਇਹਨੂੰ ਲੋੜ ਹੀ ਨਹੀਂ ਪੈਂਦੀ ਹੁਣ ਘਰੋਂ ਪੈਸੇ ਮੰਗਣ ਦੀ। ਇਹ ਚੰਗਾ ਤੋਰੀ ਫੁਲਕਾ ਚੱਲੀ ਜਾਂਦਾ ਆਪਣੇ ਕਰਕੇ।
ਆਹੋ ਤੈਨੂੰ ਪਤਾ ਪਹਿਲਾਂ ਤਿੰਨ ਮਹੀਨਿਆਂ ਦਾ ਨਾ ਮੇਰਾ ਸੱਤ ਸੌ ਰੁਪਏ ਦਾ ਨੈਟ ਪੈਕ ਸੀ, ਹੁਣ ਚੌਦਾਂ ਸੌ ਹੋ ਜਾਂਦਾ, ਸੱਤ ਸੌ ਇਹਦੇ ਵਾਲਾ।
ਹੁਣ ਤੈਨੂੰ ਚੌਦਾਂ ਸੌ ਜ਼ਿਆਦਾ ਪਿਆਰਾ ਮੇਰੇ ਨਾਲੋਂ।
ਉਹ ਗੱਲ ਚੌਦਾਂ ਸੌ ਦੀ ਨਹੀਂ ਹੈਗੀ।
ਸੁਣਾ ਨਾ ਮੇਰੀ ਸਹੇਲੀ ਦਾ ਨੈਟ ਪੈਕ ਰਿਚਾਰਜ ਕਰਕੇ, ਠੀਕ ਆ ਨਾ?
ਹਾਂ ਤੇਰੀ ਸਹੇਲੀ ਬੜੀ ਨਾ ਉਹ
ਉਹ ਵੀਰੇ ਪਾ ਦੇ ਹੁਣ ਨੈਟ ਪੈਕ, ਮੇਰੀ ਰੀਲਾਂ ਨਹੀਂ ਚੱਲ ਰਹੀਆਂ।
ਪੌਣਾ ਖੜ ਜਾ, ਇੱਕ ਤਾਂ ਐਡੀ ਕਾਹਲੀ ਹੈ, ਪਤਾ ਨਹੀਂ ਕੀ ਖਾਂਦੀ ਹੈ, ਕੀ ਖਾਂਦੀ ਹੈ ਇਹ।
ਪਾਤਾ।
ਚੰਗਾ।
ਚੱਲ ਠੀਕ ਆ ਜੱਸੇ, ਮੈਂ ਚੱਲਦੀ ਆ, ਟਾਈਮ ਬਹੁਤ ਹੋ ਗਿਆ।
ਲੈ ਥੋੜੀ ਦੇਰ ਹੋਰ ਬਹਿ ਜਾ ਯਾਰ।
ਐਂ ਕਰ, ਘਰੇ ਹੀ ਲੈ ਜਾ।
ਕੋਈ ਨਾ, ਘਰੇ ਵੀ ਲੈ ਜਾਊਂਗਾ, ਟਾਈਮ ਆਉਣ ਦੇ।
ਓਏ ਜਾ ਬਸ, ਤੇਰੇ ਲਾਰੀ ਆ। ਬਾਏ।
ਲੈ ਲਾਰੇ ਨਹੀਂ, ਸੱਚੀਓ ਲੈ ਕੇ ਜਾਊਂਗਾ। ਬਾਏ। ਤੇਰਾ ਤਾਂ ਨੈਟ ਪੈਕ ਪੈ ਗਿਆ, ਤੂੰ ਤਾਂ ਚੌੜੀ ਹੋਈ ਫਿਰਦੀ ਆ ਹੁਣ।
ਕੋਈ ਨਹੀਂ, ਆ ਲੰਦੇ ਮੇਰੇ ਪਿਓ ਦੇ ਸਾਲੇ ਨੂੰ। ਕੱਪੜੇ ਤਾਂ ਮੈਂ ਅੱਜ ਫੇਰੇ ਹੀ ਧੋਨੀ ਆ, ਪਹਿਲਾਂ ਇੰਨਾ ਝੱਟ ਲਾਵਾਂ। ਰੁਪਈਆ ਸੌ ਦਾ ਸ਼ਹਿ ਦੇ ਕੰਨ ਵਰਗਾ ਲੈ ਕੇ ਸਵੇਰੇ ਹੀ ਉੱਜੜ ਜਾਂਦਾ। ਪਤਾ ਨਹੀਂ ਕਿਹੜੀ ਮਾਂ ਕੋਲ ਜਾਂਦਾ, ਕਿਹੜੀ ਕੋਲ ਨਹੀਂ। ਮੁੜ ਕੇ ਨਾ ਕੋ ਆਈ ਗਈ ਦੇਵੇ ਨਾ ਕੁਝ ਹੋਰ। ਹਾਂ ਦੇ ਇੱਥੇ ਬੈਠੀ ਆ, ਅੱਜ ਇਹਦਾ ਪਹਿਲਾਂ ਹੀਲਾ ਵਸੀਲਾ ਕਰਾਂ, ਬਾਕੀ ਕੰਮ ਤਾਂ ਬਾਅਦ ਵਿੱਚ ਕਰਦੀ ਆ।
ਰੱਖਦੇ ਨੇ ਸਰਦਾਰ। ਕਿੱਦਾਂ ਮਾਈ ਮਮ?
ਕਿੱਥੇ ਗਿਆ ਸੀ?
ਹੋਏ ਅੱਖਾਂ ਚੜੀਆਂ ਤੇ ਮੁੱਛਾਂ ਖੜੀਆਂ, ਰੱਖਦੇ ਨੇ ਸ਼ੌਂਕੀ ਸਰਦਾਰਨੀ।
ਕਿੱਥੇ ਗਿਆ ਸੀ?
ਕੈਨੇਡੇ।
ਕਿੱਥੇ ਗਿਆ ਸੀ?
ਉਹ ਲੈ ਕਹੀ ਤਾਂ ਜਾਂਦਾ ਵੀ ਕੈਨੇਡੇ, ਕੈਨੇਡਾ ਗਿਆ ਸੀ। ਉਹਦਾ ਉਹਦਾ ਟਰੂਡੋ ਦਾ ਫੋਨ ਆਇਆ ਸੀ ਮੈਨੂੰ ਮਾੜਾ ਜਿਹਾ। ਉਹ ਕਹਿੰਦਾ ਮਾੜਾ ਜਿਹਾ ਸੜਕ ਦੇਖ ਕੇ ਜਾਈਂ, ਸਾਡੀ ਸਹੀ ਬਣੀ ਹੈ ਕਿ ਨਾ। ਮੈਂ ਕਿਹਾ ਚੱਲ ਕੋਈ ਨਹੀਂ, ਗੇੜਾ ਗੂੜਾ ਦੇ ਕੇ ਮੈਂ ਆ ਗਿਆ।
ਰੋਜ਼ ਸੌ ਦਾ ਨੋਟ ਸ਼ਹਿ ਦੇ ਕੰਨ ਵਰਗਾ ਲੈ ਕੇ ਜਾਣਾ, ਕੀ ਕਰਨਾ ਉਹਦਾ?
ਮੈਂ ਪੈਸਿਆਂ ਦਾ ਕੀ ਕਰਦੇ ਹੁੰਦੇ ਨੇ? ਐਸ਼ ਕਰਦੇ ਆ, ਹੋਰ ਕੀ, ਨਜ਼ਾਰੇ ਲੈਨੇ ਆ ਮਾਈ ਮੋਮ।
ਤੂੰ ਨਾ ਬੰਦਾ ਬਣਨਾ ਕਿ ਨਹੀਂ?
ਆ ਪਾਥਰੀ ਐ, ਇਧਰਲੇ ਪਾਸੇ ਪਾਥਰੀ ਐ, ਮਾਰੀ ਨਾ, ਪਾਥਰੀ ਐ ਮਾਂ, ਪਾਥਰੀ ਐ।
ਪਥਰੀ ਤਾਂ ਤੇਰੀ ਇੱਕ ਥੱਪਾ ਵੱਜ ਕੇ ਨਿਕਲ ਜਾਣੀ ਆ ਜੇ ਮੈਂ ਆਪਣੀ ਆਈ ਤੇ ਆ ਗਈ।
ਓ ਯਾਰ ਮਾਂ,
ਤੂੰ ਹੁਣ ਬੰਦੇ ਦਾ ਪੁੱਤ ਬਣਨਾ ਕਿ ਨਹੀਂ?
ਮੈਨੂੰ ਤਾਂ ਲੱਗਦਾ ਸੀ ਮੈਂ ਬੰਦੇ ਦਾ ਪੁੱਤ ਹੀ ਆ, ਪਰ ਤੁਸੀਂ ਆਪਦੇ ਆਪ ਨੂੰ ਗਧੇ ਸਮਝੀ ਜਾਂਦੇ ਹੋ, ਸਮਝੀ ਜਾਓ, ਹੁਣ ਆਪਾਂ ਨੇ ਕੀ ਲੈਣਾ।
ਤੈਨੂੰ ਤਾਂ ਬੋਲਣ ਦਾ ਵੀ ਨਹੀਂ ਪਤਾ।
ਪਾਥਰੀ ਐ, ਪਾਥਰੀ ਨਾ ਪਾਥਰੀ ਐ, ਭਾਰੀ ਭਾਰੀ ਰਹਿੰਦਾ।
ਕੋਈ ਕੰਮਕਾਰ ਕਰਨਾ ਕਿ ਨਹੀਂ ਪੁੱਤ?
ਲੈ ਉਹ ਕੰਮਕਾਰ ਕਰਨ ਦੀ ਆਪਾਂ ਸਾਰੀ ਜ਼ਿੰਦਗੀ, ਇਹ ਤਾਂ ਦੋ ਸਾਲ ਐਸ਼ ਕਰ ਲਈਏ, ਐਸ਼ ਨਜ਼ਾਰੇ ਲੈ ਲਈਏ, ਨਜ਼ਾਰੇ।
ਚਾਰ ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਚਾਰ ਦਿਨ ਬਿਸਤਰੇ 'ਚੋਂ ਉੱਠਦਾ, ਕਿਹੜੀ ਮਾਂ ਕੋਲ ਜਾਣਾ?
ਹੈਲੋ, ਕੁੜੀਆਂ ਕੜੀਆਂ ਦੇ ਮਾਮਲੇ 'ਚ ਨਹੀਂ ਆਪਾਂ ਨੂੰ ਕਹਿਣਾ, ਕਿਸੇ ਕੋਲੇ ਨਹੀਂ ਜਾਂਦੇ। ਉਹ ਤਾਂ ਯਾਰ ਦੇ ਯਾਰ ਥੋੜੇ ਜਿਹੇ ਮੇਰੇ ਨਾ ਪਿਆਰ ਵੱਧ ਕਰਦੇ ਨੇ, ਉਹ ਕਹਿੰਦੇ ਨੇ ਵੀ ਤੜਕੀ ਉੱਠੋ ਤੇ ਸਾਡੇ ਕੋਲੇ ਆਓ, ਬਸ ਉਹਨਾਂ ਨੂੰ ਮਿਲਣ ਵਗ ਜਾਣਾ। ਉਹ ਜਾਣਾ ਕਿੱਥੇ ਐ ਮਾਂ ਯਾਰ, ਇੱਥੇ ਹੀ ਗਿਆ ਸੀ ਗੇੜਾ ਦੇਣ, ਖੇਤਾਂ 'ਚ ਗੇੜਾ ਮਾਰ ਕੇ ਆਇਆ।
ਬੇਪੁੱਤ ਆ ਮੈਂ ਡੰਗਰਾਂ ਨਾਲ ਡੰਗਰ ਹੋਈ ਰਹਿਨੀ ਆ, ਕੋ ਮਾੜਾ ਮੋਟਾ ਡੱਕਾ ਤੋੜ ਲਿਆ ਕਰ ਕੰਮ ਦਾ।
ਮਾਂ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਆਪਦੇ ਆਪ ਨੂੰ ਡੰਗਰ ਨਹੀਂ ਸਮਝਣਾ, ਡੰਗਰਾਂ ਨਾਲ ਡੰਗਰ ਹੋਈ ਰਹਿਣੀ। ਤੈਨੂੰ ਰੱਬ ਨੇ ਚੰਗੀ ਭਲੀ ਔਰਤ ਬਣਾਇਆ, ਤੂੰ ਉਹ ਬਣ ਕੇ ਰਹਿ।
ਕੰਮ ਤੇਰਾ ਪਿਓ ਕਰੂਗਾ?
ਲੈ, ਕੰਮ ਕਰਨ ਦੀ ਕੀ ਲੋੜ ਹੈ? ਤੂੰ ਐਨ ਨਿਆਰੇ ਨਾਲ ਬੈੱਡ ਤੇ ਬੈਠਿਆ ਕਰੀਂ ਤੇ ਨਜ਼ਾਰੇ ਲਿਆ ਕਰੀਂ, ਪਰ ਕੰਮ ਕਰਨਾ ਪਊ ਉਹਦੇ ਵਾਸਤੇ। ਇੱਕ
ਕਿਹੜਾ ਕੰਮ?
ਇੱਕ ਸਵਾਲ ਪੁੱਛਦਾ ਤੈਨੂੰ, ਆਪੇ ਪਤਾ ਲੱਗ ਜਾਊ। ਉਹ ਯਾਰ ਪੁੱਛਦਾ ਨਾ ਦੱਸੀ।
ਪੁੱਛ।
ਤੇਰੀ ਕਿੰਨੀ ਕੁ ਉਮਰ ਦੀ ਭਲਾ ਮਾਂ ਵੀ ਜਦੋਂ ਤੂੰ ਵਿਆਹਤੀ ਸੀ ਮੇਰੇ ਨਾਨਕਿਆਂ ਨੇ?
ਸਤਾਰਵੇਂ ਸਾਲ ਚ।
ਤੇ ਮੈਂ ਪੱਚੀਆਂ ਦਾ ਹੋ ਰਿਹਾ, ਸ਼ਰਮ ਕਰ ਲੈ ਮਾੜੀ ਮੋਟੀ।
ਗੋਲੀ ਲੱਗਣਾ ਤੇਰੇ ਮੈਂ ਮਾਰਾਂ।
ਹਾਂ ਫੇਰ। ਹਾਂ, ਆਪ ਦਾ ਆਪ ਦਾ ਸਤਾਰਵੇਂ ਸਾਲ ਚ ਲੈ ਕੇ ਨਜ਼ਾਰੇ, ਇੱਥੇ ਮੈਂ ਛੱਬੀਆਂ ਦਾ ਹੋ ਰਿਹਾ। ਮੇਰਾ ਵੀ ਤੌਲੀਏ ਧਰਨ ਨੂੰ ਜੀ ਕਰਦਾ ਵੀ ਮੈਂ ਧਰ ਲਾਂ ਮੋਢੇ ਤੇ। ਮੇਰਾ ਵੀ ਜੀ ਕਰਦਾ ਵੀ ਤੜਕੀ ਮੈਨੂੰ ਕੋਈ ਸੋਹਣੇ ਜਿਹੇ ਚੂੜੇ ਜਿਹੇ ਹੱਥਾਂ ਨਾਲ ਮੈਨੂੰ ਕਹੇ ਵੀ ਆਹ ਲਓ ਜੀ, ਤੁਹਾਡੇ ਵਾਸਤੇ ਮੈਂ ਚਾਹ ਬਣਾ ਕੇ ਲਿਆਈ ਹਾਂ।
ਕੋਈ ਨਹੀਂ, ਚੂੜੇ ਵਾਲੀ ਵੀ ਲਿਆ ਦੂੰਗੀ ਤੈਨੂੰ। ਕੋਈ ਕੰਮ ਕਾਰ ਕਰ ਲੈ, ਚੂੜੇ ਵਾਲੀ ਨੇ ਆ ਕੇ ਨਾ ਭੁੱਖੀ ਨਹੀਂ ਮਰਨਾ ਇੱਥੇ।
ਉਹ ਕੰਮ ਕਰਨ ਨੂੰ ਯਾਰ ਮੰਮੀ ਮੈਂ ਘਰ ਚ ਟੋਏ ਪੱਟਣ ਲੱਗ ਜਾ ਹੈਂ? ਨਾਲ ਕੀ ਭੁੱਖੀ ਮਰੂਗੀ? ਜਿਹੜੀਆਂ ਚਾਰ ਰੋਟੀਆਂ ਆਪਾਂ ਖਾਂਦੀਆਂ ਉਹ ਤਾਂ ਦੋ ਨਾਲ ਸਾਰ ਲਿਆ ਕਰੂਗੀ।
ਜੱਸੇ।
ਹਾਂ ਮਾਂ।
ਬੰਦਿਆਂ ਵਾਂਗੂ ਰੋਟੀ ਖਾ ਲੈ, ਨਹੀਂ ਥਾਪਾ ਮਾਰ ਕੇ ਨਾ ਤੇਰਾ ਢੂਹਾ ਮੈਂ ਦੋਹਰਾ ਕਰ ਦੇਣਾ।
ਮੇਰੀ ਗੱਲ ਸੁਣ ਲੈ, ਥਾਪਾ ਨਹੀਂ ਮਾਰਨਾ, ਪਾਥਰੀ ਉਹਦੀ ਹਿੱਲ ਜਾਂਦੀ ਹੈ ਮਾੜੇ ਜਿਹੇ ਨਾਲ ਹੀ। ਖਾਣਾ ਰੋਟੀ ਮਿਲਾਈ ਪਾਤੀ?
ਆਹੋ ਪਾਤੀ, ਜਾ ਹੁਣ ਤੂੰ।
ਉਹ ਜਾਨਾ, ਐਵੇਂ ਹੀ ਬੰਦੇ ਨੂੰ ਦੁਖੀ ਕਰਦੇ ਰਹਿੰਦੇ ਨੇ, ਸਰਦਾਰ ਬੰਦੇ ਅਸੀਂ।
ਸਰਦਾਰ ਲੈ ਕੇ ਠਹਿਰ ਜਾ, ਤੈਨੂੰ ਮੈਂ ਦੱਸਦੀ ਕੰਜਰਾ।
ਹਾਂ ਹਾਏ ਹਿੱਲ ਗਈ, ਹਿੱਲ ਗਈ ਪਾਥਰੀ, ਹਿੱਲ ਗਈ, ਹਾਏ ਹਿੱਲ ਗਈ।
ਉਹ ਥਾਪੀ ਮਾਂ ਤੇਰੀ ਆ ਆ ਤੇਰੇ ਲੱਗੀ ਵੀ ਆ, ਹਿੱਲ ਗਈ ਤੇਰੀ ਪੱਥਰੀ ਉੱਥੇ।
ਅੱਛਾ ਉਧਰ ਬਾਗੀ, ਮਹਾ ਕਿਤੇ ਬੱਖੀ 'ਚ ਲੱਗੀ। ਲੈ ਕੋਈ ਗੱਲ ਨਹੀਂ, ਉਹੀ ਥਾਪੀਆਂ ਮਾਰੀ ਜਾਂਦੀ ਆ ਮੈਂ, ਤੈਨੂੰ ਹੋਰ ਕੋਈ ਕੰਮ ਵੀ ਐ?
ਹਾਏ ਰੱਬਾ, ਇਹਨੂੰ ਕਦੋਂ ਆਉਣੀ ਆ ਅਕਲ? ਜਮਾਂ ਹੀ ਜਵਾਕ ਬਣਿਆ ਫਿਰਦਾ, ਪੱਚੀਆਂ ਸਾਲਾਂ ਦਾ ਹੋ ਗਿਆ।
ਉਹ ਮੈਂ ਪਾ ਦੇ ਹੁਣ ਰੋਟੀ ਆ ਕੇ।
ਰੋਟੀ ਆਪ ਪਾ ਕੇ ਖਾ ਲਾ ਹੁਣ, ਮੈਂ ਕੋਈ ਕੰਮ ਵੀ ਨਾ ਕਰਾਂ।
ਲੈ ਯਾਰ, ਤਾਂ ਹੁਣ ਚੂੜੇ ਵਾਲੇ ਹੱਥਾਂ ਦੀਆਂ ਖਾਣਗੇ ਜਿੱਦੇ ਖਾਧੀਆਂ।
ਠਹਿਰ ਜਾ, ਤੈਨੂੰ ਪਹਿਲਾਂ ਮੈਂ ਚੂੜੇ ਵਾਲੇ ਹੱਥਾਂ ਦੀਆਂ ਰੋਟੀਆਂ ਖਵਾਵਾਂ। ਠਹਿਰ ਜਾ ਮੈਂ।
ਖਾ ਲੈਣਾ, ਖਾ ਲੈਣਾ, ਖਾ ਲੈਣਾ।
ਪ੍ਰੀਤ ਆ ਗਈ?
ਹਾਂਜੀ ਵੀਰੇ।
ਦੇਖ ਕਿਵੇਂ ਗਰਮੀ ਗਰਮੀ ਹੋਈ ਐ। ਤੈਨੂੰ ਕਿੰਨੇ ਵਾਰੀ ਕਿਹਾ ਕਿ ਗੱਡੀ ਲੈ ਜਾ ਕਰ, ਮੁੰਡੇ ਛੱਡਿਆ ਕਰਨਗੇ, ਲੈ ਜਾਇਆ ਕਰਨਗੇ।
ਉਹ ਨਹੀਂ ਵੀਰੇ, ਤੁਹਾਨੂੰ ਪਤਾ ਤਾਂ ਹੈ ਮੇਰੀਆਂ ਸਾਰੀਆਂ ਸਹੇਲੀਆਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀਆਂ। ਮੈਨੂੰ ਇਹ ਆ ਵੀ ਜੇ ਕਿਤੇ ਗੱਡੀ ਲੈ ਕੇ ਜਾਊਂਗੀ, ਇਹ ਨਾ ਕਹਿ ਦੇਣ ਵੀ ਇਹ ਘਮੰਡ ਕਰਦੀ ਹੈ, ਇਹਦੇ ਕੋਲੇ ਪੈਸਾ ਜ਼ਿਆਦਾ, ਸ਼ੋਅ ਆਫ ਕਰਦੀ ਆ। ਤਾਂ ਹੀ ਮੈਂ ਤਾਂ ਬੱਸ ਤੇ ਹੀ ਵਗ ਜਾਂਦੀ ਉਹਨਾਂ ਨਾਲ।
ਉਹ ਤਾਂ ਠੀਕ ਆ ਪ੍ਰੀਤ, ਇੱਥੇ ਘਮੰਡ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਨਾਲ ਹੀ ਬਿਠਾ ਕੇ ਲੈ ਜਾ ਕਰ ਗੱਡੀ ਤੇ ਉਹਨਾਂ ਨੂੰ ਵੀ।
ਉਹ ਨਾ ਨਾ ਵੀਰੇ, ਜਾਣਾ ਤਾਂ ਕਾਲਜ ਹੁੰਦਾ।
ਚੱਲ ਠੀਕ ਹੈ, ਚੰਗਾ, ਆਉਣੇ ਆ, ਤੂੰ ਜਾ ਅੰਦਰ।
ਠੀਕ ਆ ਵੀਰੇ।
ਲੈ ਵੀਰੇ, ਰੱਖੜੀ ਤਾਂ ਬੰਨਤੀ, ਹੁਣ ਐਂ ਕਰ ਵੱਡਾ ਸਾਰਾ ਨੋਟ ਕੱਢ ਕੇ ਫੜਾ ਦੇ।
ਉਹ ਭੈਣੇ, ਨੋਟ ਤੇਰੇ ਉੱਤੋਂ ਦੀ ਹੋ ਗਏ, ਕੀ ਗੱਲ ਕਰਦੀ ਆਂ ਤੂੰ ਨੋਟਾਂ ਦੀ? ਮੂੰਹ ਤਾਂ ਮਿੱਠਾ ਕਰਾਇਆ ਨਹੀਂ ਤੂੰ।
ਪਹਿਲਾਂ ਨੋਟ ਤਾਂ ਫੜਾ, ਫੇਰ ਹੀ ਕਰਾਉਂਗੀ।
ਮੈਨੂੰ ਆਪ ਦੱਸਣਾ ਪੈਣਾ।
ਦੱਸਣਾ ਅੱਗੇ ਪੈਣਾ, ਮੈਨੂੰ ਪਤਾ ਹੀ ਹੈ ਵੀ ਮੈਂ ਮੂੰਹ ਮਿੱਠਾ ਕਰਾਉਣਾ। ਮੈਂ ਤਾਂ ਪੈਸੇ ਦੇਖਦੀ ਆ ਕਿੰਨੇ ਕੁ ਦਿਨ ਹੈ।
ਲੈ ਮੈਂ ਕਹਾਂ ਸਾਰੀ ਰੱਖ ਲਾਂ।
ਹਾਏ ਰੱਬ ਤੈਨੂੰ ਮੇਰੀ ਵੀ ਉਮਰ ਲਾ ਦੇ, ਜਿਉਂਦਾ ਵਸਦਾ ਰਹਿ ਵੀਰੇ। ਲੈ ਚੱਕ, ਸਾਰੇ ਖਾ ਜਾ।
ਤੇ ਨਾ ਹੀ ਗੱਲ ਆ, ਰੱਖੜੀ ਬੰਨਿਆ, ਲਾਜ ਰੱਖ ਲਿਆ ਉਹਦੇ ਭਰਾ ਦੀ।
ਵੀਰੇ ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਹਰ ਇੱਕ ਭੈਣ ਨੂੰ ਪਤਾ ਹੁੰਦਾ ਵੀ ਆਪਦੇ ਭਰਾ ਦੀ ਨੀਵੀਂ ਨਹੀਂ ਕਿਤੇ ਵੀ ਪੈਣ ਦੇਣੀ, ਤੇ ਇੰਨੀ ਕੁ ਗੱਲ ਦਾ ਮੈਨੂੰ ਵੀ ਪਤਾ ਹੈ, ਤੇਰੀ ਨੀਵੀਂ ਨਹੀਂ ਕਦੇ ਵੀ ਪੈਣ ਦਿੰਦੀ। ਜੇ ਤੇਰਾ ਸਿਰ ਐਵੇਂ ਉੱਚਾ ਹੈ ਨਾ ਤਾਂ ਉੱਚਾ ਹੀ ਰਹੂਗਾ।
ਕਿੰਨੀ ਉੱਚੀ ਸੋਚ ਆ ਮੇਰੀ ਭੈਣ ਦੀ। ਜੇ ਹਰ ਇੱਕ ਭੈਣ ਆਪਦੇ ਭਰਾ ਲਈ ਐ ਸੋਚੇ ਨਾ, ਇਹ ਰਿਸ਼ਤੇ ਹੋਰ ਗੂੜੇ ਹੋ ਸਕਦੇ ਆ। ਕੁੜੀਏ, ਕਿੱਥੋਂ ਆਈ ਆ?
ਇੱਥੇ ਹੀ ਸੀ ਵੀਰੇ।
ਚੱਲ ਅੰਦਰ।
ਵੀਰੇ ਨੂੰ ਕੀ ਹੋਇਆ? ਵੀਰੇ ਨੂੰ ਕੀ ਹੋ ਗਿਆ? ਪਹਿਲਾਂ ਤਾਂ ਮੈਨੂੰ ਕਦੇ ਵੀ ਨਹੀਂ ਐਵੇਂ ਬੋਲੇ, ਪਰ ਅੱਜ ਇੰਨੇ ਗੁੱਸੇ ਨਾਲ ਕਾਹਤੋਂ ਬੋਲੇ ਆ?
ਜੱਸੇ, ਬੇ ਪੁੱਤ ਜੱਸੇ, ਲੈ ਕਮੇ ਡੰਨ ਵੱਟਾ ਬਣ ਕੇ ਬੈਠਾ।
ਹੂੰ।
ਜੇ ਰੋਟੀ ਨਹੀਂ ਖਾਣੀ, ਦਹੀਂ ਦਾ ਭੋਰਾ ਖਾ ਲੈ। ਨਾਲ ਕੀ ਸੋਚੀ ਜਾਂਦਾ?
ਕੁਛ ਨਹੀਂ ਸੋਚਦਾ ਮਾਂ, ਬਸ ਇੱਕ ਗੱਲ ਕਰਨੀ ਹੈ ਤੇਰੇ ਨਾਲ।
ਹਾਂ ਦੱਸ ਪੁੱਤ।
ਮੈਂ ਕਿਸੇ ਕੁੜੀ ਨੂੰ ਪਸੰਦ ਕਰਦਾ।
ਆ ਸਵੇਰੇ ਸਵੇਰੇ ਮਜ਼ਾਕ ਨਾ ਕਰਿਆ ਕਰ ਮੇਰੇ ਨਾਲ। ਕਰਦਾ ਉੱਥੇ ਕੁੜੀ ਨੂੰ ਪਸੰਦ, ਤੇਰੇ ਵਰਗੇ ਰੰਗੜ ਜਿਹੇ ਨੂੰ ਕਿਉਂ ਪਸੰਦ ਕਰ ਲਿਆ?
ਉਹ ਮਾਂ, ਮੈਂ ਸੱਚੀ ਸੀਰੀਅਸ ਹਾਂ, ਮੈਂ ਸੱਚੀ ਕਿਸੇ ਕੁੜੀ ਨੂੰ ਪਸੰਦ ਕਰਦਾ।
ਕੁੜੀ ਨੂੰ ਪਸੰਦ ਕਰਦਾ?
ਹਾਂ।
ਕਿੱਥੇ ਦੀ ਹੈ, ਕੌਣ ਹੈ, ਜਾਤ ਬਰਾਦਰੀ, ਕਾਰੋਬਾਰ ਕੀ, ਕੋਈ ਹਿਸਾਬ ਕਿਤਾਬ?
ਉਹ ਮਾਂ ਆਪਣੀ ਬਰਾਦਰੀ ਦੀ ਹੈ।
ਅੱਛਾ।
ਬਸ ਗੱਲ ਇੰਨੀ ਹੈ ਵੀ ਉਹ ਬੰਦੇ ਥੋੜੇ ਜਿਹੇ ਵੱਡੇ ਨੇ, ਦੋ ਢਾਈ ਸੌ ਕਿੱਲਾ ਬਣਦਾ ਉਹਨਾਂ ਦੇ।
ਦੋ ਢਾਈ ਸੌ? ਬੇ ਪੁੱਤ, ਐਨੇ ਤਕੜਿਆਂ ਨਾਲ ਮੱਥਾ ਲਾਉਣਾ ਕਿਤੇ ਖੇਡ ਪਈ ਹੈ? ਛੱਡ ਪਰੇ, ਇਹ ਪਿਆਰ ਪੂਰੇ ਨਾ ਹਵਾ ਚੜਦੇ ਲਿਫਾਫਿਆਂ ਵਾਂਗ ਹੁੰਦੇ ਆ, ਜਿੱਧਰ ਨੂੰ ਹਵਾ ਵਗ ਗਈ ਉਧਰ ਨੂੰ ਉੱਡ ਗਏ।
ਐਂ ਕਿਵੇਂ ਛੱਡ ਮਾਂ? ਪਿਆਰ ਕਰਦਾ ਮੈਂ ਉਹਨੂੰ ਤੇ ਵਿਆਹ ਵੀ ਉਸੇ ਨਾਲ ਹੀ ਕਰਾਉਂਗਾ। ਜ਼ਬਾਨ ਦਿੱਤੀ ਆ ਮੈਂ ਮੈਂ ਉਹਨੂੰ, ਕਿਵੇਂ ਮੁੱਕਰਦਾ?
ਤੇ ਉਹਦੇ ਮਾਂ ਪਿਓ, ਉਹਦੇ ਕੋਈ ਭੈਣ ਭਾਈ, ਕੋਈ ਚਾਚਾ ਤਾਇਆ, ਲਾਣਾ ਬਾਣਾ, ਚਾਰ ਕਿੱਲੇ ਵਾਲਿਆਂ ਨੂੰ ਤੋੜ ਦੇਣਗੇ।
ਜੇ ਨਾ ਤੋਰੀ ਫਿਰ ਕੱਢ ਲਿਆਉਂਗਾ।
ਬਹੁਤਾ ਨਹੀਂ ਬੋਲੀਦਾ ਹੁੰਦਾ, ਇੱਜ਼ਤ ਨੂੰ ਇੱਜ਼ਤ ਸਮਝੀਦਾ ਹੁੰਦਾ। ਕੱਢ ਲਿਆਉਂਗਾ, ਕੱਢਣਾ ਕੀ ਖੇਡ ਪਈ ਹੋਈ ਹੈ? ਅਕਲ ਨੂੰ ਹੱਥ ਮਾਰੀ ਦੀ ਹੁੰਦੀ ਹੈ।
ਕੀ ਅਕਲ ਨੂੰ ਹੱਥ ਮਾਰਾਂ ਮੈਂ? ਤੇ ਮੈਂ ਜਿਹੜੀ ਜ਼ਬਾਨ ਦੇ ਰੱਖੀ ਆ ਉਹਦਾ ਕੀ ਹੈ? ਜੇ ਵਿਆਹ ਹੋਊਗਾ ਤਾਂ ਉਸੇ ਨਾਲ ਹੀ।
ਠੀਕ ਹੈ ਪੁੱਤ, ਤੇਰੀ ਖੁਸ਼ੀ 'ਚ ਮੇਰੀ ਖੁਸ਼ੀ ਹੈ, ਕੋਈ ਗੱਲ ਨਹੀਂ।
ਕੋਈ ਨਾ ਮਾਂ, ਜੇ ਤੂੰ ਮੰਨ ਗਈ ਮਨਾ ਮੈਂ ਉਹਨਾਂ ਨੂੰ ਵੀ ਲੈਣਾ, ਤੂੰ ਟੈਨਸ਼ਨ ਨਾ ਲੈ। ਤੇਰੀ ਸਿਖਾਈਆਂ ਹੋਈਆਂ ਗੱਲਾਂ ਨੇ ਵੀ ਜਦੋਂ ਇੱਕ ਵਾਰੀ ਕਿਸੇ ਨੂੰ ਕਾਲ ਦੇ ਦਿੰਦੇ ਆ ਤਾਂ ਫਿਰ ਪੈਰ ਪਿੱਛੇ ਨਹੀਂ ਪੱਟੀਦਾ ਹੁੰਦਾ।
ਠੀਕ ਹੈ, ਉਹ ਤਾਂ ਗੱਲ ਠੀਕ ਹੈ ਤੇਰੀ ਪੁੱਤ ਵੀ ਤੂੰ ਜਵਾਨ ਦਾ ਪੱਕਾ, ਪਰ ਮੈਨੂੰ ਨਾ ਡਰ ਜਿਹਾ ਲੱਗਦਾ।
ਕੋਈ ਨਾ, ਤੂੰ ਐਵੇਂ ਨਾ ਡਰਿਆ ਕਰ। ਤੇਰਾ ਪੁੱਤ ਹੁਣ ਚੋਬਰ ਹੋ ਗਿਆ ਤੇ ਤੇਰੇ ਪੁੱਤ ਦੇ ਡਾਲਿਆਂ 'ਚ ਇੰਨੀ ਜਾਨ ਹੈ, ਵੀ ਪਹਾੜ ਪਾੜ ਦੇ, ਉਹ ਤਾਂ ਫਿਰ ਵੀ ਬੰਦੇ ਨੇ ਮੈਂ, ਪਰ ਵਿਆਹ ਤਾਂ ਮੈਂ ਉੱਥੇ ਹੀ ਕਰਾਉਂਗਾ। ਦਿੱਤੇ ਕੌਲ ਨਹੀਂ ਮੁੱਕਰਦਾ। ਜੇ ਉਹਨੇ ਨਾ ਪੈਰ ਛੱਡੇ ਤਾਂ ਜੱਟ ਤਾਂ ਖੰਭਾ ਬਣ ਕੇ ਖੜੀ ਹੈ। ਆ ਕੇ ਖਾਣਾ ਰੋਟੀ।
ਹੇ ਰੱਬਾ, ਮੇਰੇ ਪੁੱਤ ਦਾ ਹਰ ਕਦਮ ਤੇ ਸਾਥ ਦੇ, ਇਹਨੂੰ ਤੱਤੀ ਵਾਹ ਨਾ ਲੱਗੇ।
ਪ੍ਰੀਤ।
ਹਾਂਜੀ ਵੀਰੇ।
ਕੀ ਹੋਇਆ ਪ੍ਰੀਤ, ਐਂ ਘਬਰਾਈ ਏ?
ਨਹੀਂ ਨਹੀਂ ਵੀਰੇ, ਕੁਛ ਨਹੀਂ।
ਤੈਨੂੰ ਕਈ ਦਿਨਾਂ ਨੋਟ ਕਰ ਰਿਹਾ ਮੈਂ, ਜਿਵੇਂ ਘਬਰਾਈ ਜੀ ਹੋਵੇਂ, ਕੋਈ ਗੱਲ ਆ ਤਾਂ ਦੱਸ ਦੇ ਮੈਨੂੰ।
ਵੀਰੇ, ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ। ਨਾ, ਇਹੋ ਜਿਹੀ ਨਹੀਂ ਕੋਈ ਵੀ ਗੱਲ।
ਤੇ ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ, ਦੱਸੋ।
ਜੇ ਤੇਰੀ ਨਿਗਾਹ 'ਚ ਕੋਈ ਮੁੰਡਾ ਹੈਗਾ ਨਾ, ਤਾਂ ਬੇਫਿਕਰ ਹੋ ਕੇ ਦੱਸ ਦੇ ਮੈਨੂੰ।
ਨਾ, ਇਹੋ ਜਿਹੀ ਨਹੀਂ ਕੋਈ ਵੀ ਗੱਲ।
ਕੋਈ ਗੱਲ ਨਹੀਂ, ਜੇ ਹੈਗਾ ਤਾਂ ਦੱਸ ਦੇ ਮੈਨੂੰ, ਠੀਕ ਆ? ਪਰ ਇੱਕ ਗੱਲ ਆ, ਆਪਣੀ ਬਰਾਬਰੀ ਦਾ ਹੋਵੇ, ਤਕੜੇ ਘਰ ਦਾ ਹੋਵੇ, ਵਧੀਆ ਖਾਨਦਾਨ ਹੋਵੇ, ਠੀਕ ਆ, ਪੜ੍ਹੇ ਲਿਖੇ ਘਰੋਂ ਹੋਵੇ। ਨਾਲੇ ਤੈਨੂੰ ਪਤਾ ਨਾ ਕਿਤੇ ਨਾਲ ਦੇ ਪਿੰਡਾਂ 'ਚ ਮੇਰੀ ਕਿੰਨੀ ਬਣੀ ਆ, ਤਕੜੇ ਬੰਦੇ ਨਾਲ ਬੈਠ ਉੱਠ ਮੇਰੀ।
ਹਾਂਜੀ ਹਾਂਜੀ ਵੀਰੇ, ਮੈਂ ਸਮਝਦੀ ਹਾਂ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਜੇ ਹੁੰਦੀ ਤਾਂ ਮੈਂ ਤੁਹਾਨੂੰ ਦੱਸ ਦਿੰਦੀ।
ਆਪਦੇ ਭਰਾ ਦੀ ਪੱਗ ਦੀ ਲਾਜ ਰੱਖਣੀ, ਠੀਕ ਆ?
ਹਾਂਜੀ ਵੀਰੇ।
ਚਲ ਫੋਨ ਫੜਾ ਫਿਰ ਮੈਨੂੰ। ਚਲ ਆਜ ਨੀਚੇ, ਚੰਗਾ।
ਠੀਕ ਆ ਵੀਰੇ। ਵੀਰਾ ਮੇਰਾ ਫੋਨ ਕਿਉਂ ਫੜ ਕੇ ਲੈ ਗਿਆ? ਪਹਿਲਾਂ ਤਾਂ ਉਹਨਾਂ ਨੇ ਕਦੇ ਵੀ ਇੰਨੀ ਦਖਲਅੰਦਾਜ਼ੀ ਨਹੀਂ ਕੀਤੀ ਮੇਰੇ ਕਿਸੇ ਵੀ ਕੰਮ 'ਚ, ਨਾ ਮੇਰਾ ਫੋਨ ਕਦੇ ਫੜ ਕੇ ਦੇਖਿਆ, ਪਰ ਅੱਜ ਕੀ ਹੋਇਆ? ਕਿਤੇ ਜੱਸ ਦਾ ਫੋਨ ਨਾ ਆ ਜੇ।
ਕੀ ਹੋ ਗਿਆ, ਹਾਲੇ ਤੱਕ ਫੋਨ ਨਹੀਂ ਆਇਆ? ਪਰ ਜੇ ਇਹਦੀ ਕਿਸੇ ਮੁੰਡੇ ਨਾਲ ਗੱਲ ਹੋਈ, ਫੋਨ ਤਾਂ ਜ਼ਰੂਰ ਆਊਗਾ। ਚਲ ਕੋਈ ਗੱਲ ਨਹੀਂ, ਵੇਟ ਕਰਦਾ ਮੈਂ ਹਾਲੇ ਤਾਂ।
ਚੱਲ ਕਰੀਏ।
ਐਕਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਜਿਹੜੀ ਤੁਸੀਂ ਸਾਡੀ ਹੁਣੇ-ਹੁਣੇ ਸੀਰੀਜ਼ ਦੇਖ ਕੇ ਹਟੇ ਹੋ, ਉਹ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟਾਂ ਜ਼ਰੀਏ ਜ਼ਰੂਰ ਦੱਸ ਦਿਓ ਤੇ ਐਦਾਂ ਹੀ ਸਾਡੇ ਨਾਲ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਜਮਾਂ ਨਾ ਭੁੱਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਇਦਾਂ ਹੀ ਤੁਹਾਡੇ ਲਈ ਘੈਂਟ ਘੈਂਟ ਕੰਟੈਂਟ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੇ ਹੋਰ ਕੁਝ ਕਹਿਣਾ ਬਾਈ ਜੀ?
ਬਸ ਕੀ ਕਹਿਣਾ ਬਾਈ ਜੀ, ਤੇ ਵੱਧ ਤੋਂ ਵੱਧ ਬਾਈ ਸ਼ੇਅਰ ਕਰਦਾ ਕਰੋ ਵੀਡੀਓ, ਤੇ ਚੈਨਲ ਦਾ ਨਾਮ ਹੈ ਤੁਹਾਨੂੰ ਪਤਾ ਹੈ Mangu Films. ਤੇ ਆਪਾਂ ਇੱਕ ਆਫਰ ਰੱਖਾਂਗੇ ਤੋਂ ਬਾਅਦ, ਹਜੇ ਥੋੜਾ ਥੋੜਾ ਆਪਣਾ ਹੋ ਗਿਆ ਸੀ ਚੈਨਲ ਡਾਊਨ ਚ ਵਗ ਗਿਆ ਸੀਗਾ, ਤੇ ਉਹ ਪ੍ਰੂਫ ਰੱਖਿਆ ਕਰਾਂਗੇ ਆਪਾਂ ਕੋਈ ਗਿਫਟ
ਕੋਈ ਗੱਲ ਨਹੀਂ, ਤੁਸੀਂ ਆਪਦਾ ਪਿਆਰ ਸਾਡੇ ਨਾਲ ਉਵੇਂ ਹੀ ਫੇਰ ਦੁਬਾਰਾ ਬਣਾਓ ਹਨਾ। ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੇ ਤੁਸੀਂ ਸਾਡੀਆਂ ਵੀਡੀਓ 'ਚ ਜਿੰਨੇ ਸੋਹਣੇ ਕਮੈਂਟ ਕਰੋਗੇ, ਅਸੀਂ ਕਮੈਂਟਾਂ ਵਾਲਿਆਂ ਲਈ ਘੈਂਟ ਘੈਂਟ ਗਿਫਟਸ ਜਾਂ ਕੁਝ ਹੋਰ
ਗਿਫਟ ਲੈ ਕੇ ਆਇਆ ਕਰਾਂਗੇ।
ਡੇਲੀ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਬੈਲ ਆਈਕਨ ਔਨ ਕਰ ਲਿਓ।
ਚੀਜ਼ ਜ਼ਰੂਰ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।